ਅੱਛਾ, ਚਿੱਟਾ ਨੌਜਵਾਨ ਆਪਸ ਵਿੱਚ ਲੜਦੇ ਵੀ ਨੇ?
ਲੜਦੇ ਵੀ, ਸਰਕਾਰ ਕੋਸ਼ਿਸ਼ ਕਰ ਰਹੀ ਹੈ, ਪਰ ਕੋਈ ਅਸਰ ਨਹੀਂ ਹੋ ਰਿਹਾ ਜੀ।
ਅੱਛਾ ਜੀ, ਤੁਸੀਂ ਵੀਰ ਜੀ, ਸਰਦਾਰ ਜੀ ਦੱਸੋ, ਤੁਹਾਡੇ ਪਿੰਡਾਂ 'ਚ ਕੀ ਅਸਰ ਹੋ ਰਿਹਾ?
ਨਹੀਂ, ਕੋਈ ਅਸਰ ਨਹੀਂ ਅਜੇ, ਮੰਨ ਕੇ ਚੱਲੋ ਵੀ ਮੁੰਡੇ ਬਹੁਤ ਚਿੱਟਾ ਪੀ ਰਹੇ ਨੇ ਪਿੰਡਾਂ 'ਚ।
ਅੱਛਾ।
ਹਾਂਜੀ।
ਅੱਛਾ, ਗਰਾਊਂਡ ਲੈਵਲ ਦੀ ਰਿਪੋਰਟ ਆ ਜਿਹੜੀ ਸਰਕਾਰ ਕੋਲੇ ਮਤਲਬ ਹੈ ਨਹੀਂ ਅਜੇ?
ਨਹੀਂ।
ਸੋ ਖਾਲਸਾ ਜੀ, ਮੈਂ ਤੁਹਾਨੂੰ ਪੁੱਛੂੰਗਾ ਜੀ ਬਾਬੂ ਜੀ, ਵੀ ਗਰਾਊਂਡ ਲੈਵਲ ਤੇ ਨਸ਼ਾ ਖਤਮ ਹੋ ਗਿਆ ਬਿਲਕੁਲ ਪੰਜਾਬ ਦੇ ਪਿੰਡਾਂ 'ਚ?
ਖਤਮ ਤਾਂ ਨਹੀਂ ਹੋਇਆ ਜੀ, ਘਟ ਗਿਆ, ਘਟਾ ਥੋੜਾ ਮੋਟਾ।
ਘਟਿਆ ਹੋਇਆ। ਭੀਖੀ ਦੇ ਵਿੱਚ ਕਿਵੇਂ ਆ?
ਨਹੀਂ, ਨਸ਼ਾ ਹੈਗਾ, ਜੇ ਆਪਾਂ ਕਹੀਏ ਖਤਮ ਹੈ, ਖਤਮ ਤਾਂ ਨਹੀਂ ਹੋਇਆ, ਥੋੜਾ ਘਟਿਆ ਜੀ।
ਅੱਛਾ ਭੈਣ ਜੀ, ਤੁਸੀਂ ਕਿਹੜੇ ਪਿੰਡਾਂ ਤੋਂ ਆਉਂਦੇ ਹੋ? ਨਸ਼ਾ ਕਿੰਨਾ ਕੁ ਆ ਪਿੰਡਾਂ 'ਚ? ਕੁਝ ਬੋਲੋ। ਅੱਜ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੀ ਆ, ਕੱਲ ਨੂੰ ਸਾਡੇ ਵੀ ਲੱਗ ਸਕਦੀ ਆ। ਜਦੋਂ ਜੰਗਲ ਨੂੰ ਅੱਗ ਲੱਗ ਜਾਂਦੀ ਆ, ਸਾਰੇ ਪਸ਼ੂ ਪੰਛੀਆਂ ਨੂੰ ਜਿਹੜੀ ਗਿਰਾਵਟ ਆਉਂਦੀ ਆ। ਬੋਲੋ, ਕਿੰਨਾ ਕੁ ਨਸ਼ਾ ਪਿੰਡਾਂ 'ਚ?
ਪਿੰਡਾਂ 'ਚ ਬਹੁਤ ਹੈ ਜੀ ਨਸ਼ਾ ਜੀ।
ਨੌਜਵਾਨ ਆਪਸ ਵਿੱਚ ਪਾਰਟੀਆਂ ਬਣਾ ਕੇ ਲੜ ਵੀ ਰਹੇ ਨੇ?
ਹਾਂਜੀ, ਹਾਂਜੀ।
ਘਰ ਬਰਬਾਦ ਹੋ ਰਹੇ ਨੇ। ਤੁਸੀਂ ਵੀ ਮਾਤਾ ਜੀ ਦੱਸੋ, ਨਸ਼ਾ ਫੁੱਲ ਚੱਲ ਰਿਹਾ? ਆਪ ਨੂੰ ਵੀ ਕਿਤੇ ਨਾ ਕਿਤੇ ਚਿੰਤਾ ਵੀ ਸਾਡੇ ਪਿੰਡ ਘਰਾਂ ਦੇ ਮੁੰਡੇ ਵੀ ਨਸ਼ੇ ਤੇ ਨਾ ਲੱਗ ਜਾਣ। ਹਾਂ, ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਧਸਿਆ ਜਾ ਰਿਹਾ। ਮਾਤਾ ਜੀ, ਕਿੰਨਾ ਕੁ ਨਸ਼ਾ ਪਿੰਡਾਂ 'ਚ? ਬਹੁਤ ਚੱਲੀ ਜਾਂਦਾ। ਅੱਛਾ ਜੀ, ਭੈਣ ਜੀ, ਤੁਸੀਂ ਪੜ੍ਹਦੇ ਹੋ, ਛੋਟੀ ਬੇਟੀ, ਤੇ ਤੁਸੀਂ ਵੀ ਦੱਸੋ ਪਿੰਡਾਂ 'ਚ ਨਸ਼ਾ ਕਿੰਨਾ ਕੁ ਚੱਲ ਰਿਹਾ? ਪਤਾ ਨਹੀਂ ਹੈ। ਤੁਸੀਂ ਵੀ ਦੱਸੋ ਜੀ। ਬਾਪੂ ਜੀ, ਤੁਸੀਂ ਦੱਸੋ ਨਸ਼ਾ ਕਿੰਨਾ ਕੁ ਚੱਲ ਰਿਹਾ? ਹੈਂ? ਅੱਛਾ ਜੀ, ਹਰਿਆਣੇ 'ਚ ਕਿਵੇਂ ਚੱਲ ਰਿਹਾ? ਵੀਰ ਜੀ, ਜਿਹੜਾ ਨਸ਼ਾ ਪੰਜਾਬ 'ਚ ਕਿਵੇਂ ਚੱਲ ਰਿਹਾ?
ਬਹੁਤ ਫਰਕ ਆ, 50% ਫਰਕ ਪੈ ਗਿਆ।
50% ਫਰਕ ਹੈਗਾ। ਅੱਛਾ, ਤੁਸੀਂ ਵੀਰ ਜੀ ਕੋਈ ਵਿਊ ਦਿਓਗੇ ਇਹ ਤੇ? ਨਸ਼ਾ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ 'ਚ ਕਿਵੇਂ ਚੱਲ ਰਿਹਾ ਵੀਰੇ? ਬੋਲੋ, ਬੋਲੋ। ਵਾਧੂ ਚੱਲ ਰਿਹਾ, ਹਾਈ ਲੈਵਲ ਤੇ ਚਿੱਟਾ ਵੀ ਚੱਲ ਰਿਹਾ।
ਪੂਰਾ ਜੀ, ਪਿੰਡੋਂ ਪਿੰਡੀ।
ਮੈਂ ਦੇਖ ਕੇ ਆਇਆ, ਮੈਂ ਜੇਲ੍ਹ 'ਚ ਵੀ ਜਾਂਦਾ ਰਿਹਾ, ਤੇਰੇ ਜਿੱਡੇ ਜਿੱਡੇ ਨੌਜਵਾਨ 6-6 ਫੁੱਟ, 6-6 ਫੁੱਟ ਤੋਂ ਉੱਪਰ ਕੰਧਾਂ ਦੇ ਵਿੱਚ ਵੱਜਦੇ ਫਿਰਦੇ ਨੇ। ਇਹ ਵੀ ਦੇਖਿਆ ਮੈਂ। ਜੇਲ੍ਹਾਂ ਦੇ ਵਿੱਚ ਨਸ਼ਾ ਕਿਵੇਂ ਪਹੁੰਚ ਰਿਹਾ ਹੈ ਨਾ, ਇਹ ਕਿਤੇ ਨਾ ਕਿਤੇ। ਭੈਣ ਜੀ ਦੱਸੋ ਜ਼ਰੂਰ, ਜਿਨ੍ਹਾਂ ਦੇ ਪਿੰਡਾਂ ਨੂੰ ਅੱਗ ਲੱਗੀ ਹੋਈ ਆ ਇਸ ਚੀਜ਼ ਦੀ। ਹਾਈ ਲੈਵਲ ਤੇ ਚੱਲ ਰਿਹਾ, ਤੁਹਾਡੇ ਘਰਾਂ 'ਚ ਵੀ ਵੜਿਆ ਹੋਇਆ? ਹਾਂਜੀ ਮਾਤਾ ਜੀ, ਦੱਸੋ ਤੁਹਾਡੇ ਪਿੰਡਾਂ ਦੇ ਵਿੱਚ ਕੀ ਪ੍ਰਤੀਕਰਮ ਆ ਨਸ਼ੇ ਤੇ?
ਸਾਰਾ ਕੁਝ ਹੀ ਹੈ ਭਾਈ।
ਪੰਜਾਬ ਸਰਕਾਰ ਆ, ਜਦੋਂ ਕਿ ਉਹਨਾਂ ਦੇ ਮੰਤਰੀ ਆ ਇੱਕ ਤਰਨਪ੍ਰੀਤ ਸਿੰਘ ਚੁੰਗ, ਉਹ ਕਹਿ ਰਿਹਾ 4500 ਪਿੰਡ ਬਿਲਕੁਲ ਜ਼ੀਰੋ ਗ੍ਰਾਫ ਤੇ ਨਸ਼ੇ ਦੇ ਵਿੱਚ ਲਿਆ ਦਿੱਤੇ। ਕੀ ਇਹ ਸੱਚ ਆ? ਇਹ ਸੱਚ ਨਹੀਂ ਹੈ ਨਾ? ਪੰਜਾਬ ਦੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੇ ਨੇ। ਵੀਰ ਜੀ, ਤੁਸੀਂ ਵੀ ਕਿਤੇ ਨਾ ਕਿਤੇ ਆਪਣਾ ਪ੍ਰਤੀਕਰਮ ਦਿਓ।
ਇੱਥੇ ਕੱਲ੍ਹ ਹੀ ਪਤਾ ਨਹੀਂ ਗੋਲੀਆਂ ਨਾਲ ਡੱਕਿਆ ਹੋਇਆ ਸੀਗਾ, ਸਾਰਾ ਦਿਨ ਪਿਆ ਰਿਹਾ ਗਾ।
ਅੱਛਾ ਜੀ।
ਵਾਧੂ ਨਸ਼ਾ ਵਿਕ ਰਿਹਾ ਜੀ।
ਨਸ਼ੇ ਦੇ ਨਾਲ ਮੌਤਾਂ ਵੀ ਹੋ ਰਹੀਆਂ ਨੇ?
ਬਥੇਰਾ ਕੁਛ।
ਹਾਂਜੀ, ਅੱਜ ਤਾਂ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੀ ਆ, ਕੱਲ ਨੂੰ ਆਪਣੇ ਘਰ ਦੇ ਵਿੱਚ ਵੀ ਲੱਗ ਸਕਦੀ ਆ। ਮਾਤਾ ਜੀ ਦੱਸੋ, ਨਸ਼ਾ ਕਿਵੇਂ ਚੱਲ ਰਿਹਾ ਪਿੰਡਾਂ ਦੇ ਵਿੱਚ? ਪਿੰਡਾਂ ਦੇ ਤੁਸੀਂ ਬੋਲੋ ਜ਼ਰੂਰ ਉੱਚੀ।
ਨਸ਼ਾ ਫੁੱਲ ਚੱਲ ਰਿਹਾ। ਹੱਸੋ ਨਾ, ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਦੇ ਘਰ ਦੇ ਵਿੱਚ 70 ਬਸਣੇ ਨੇ। ਇਹ ਸਰਕਾਰ ਆ ਜਿਹੜੀ, ਸਰਕਾਰਾਂ ਨੇ ਜਦੋਂ ਬਣਦੀਆਂ ਨੇ ਪੈਰ ਦੇ ਥੱਲੇ ਬਟੇਰਾ ਲੈ ਲੈਂਦੀਆਂ ਨੇ, ਉਸ ਤੋਂ ਬਾਅਦ ਲੋਕਾਂ ਦੀ ਸਾਰ ਨਹੀਂ ਲੈਂਦੇ। ਇਹ ਤੁਸੀਂ ਮੰਨਦੇ ਹੋ? ਬੋਲੋ ਜਲਦੀ, ਬੋਲੋ ਬੋਲੋ। ਆਉਣ ਵਾਲੇ ਨੌਜਵਾਨ ਭਵਿੱਖ ਦੇ, ਆਉਣ ਵਾਲੇ ਲੀਡਰ ਵੀ ਹੋ, ਆਫੀਸਰ ਵੀ ਹੋ, ਨਸ਼ਾ ਕਿੰਨਾ ਕੁ ਚੱਲ ਰਿਹਾ ਪਿੰਡਾਂ 'ਚ?
ਹਾਂਜੀ ਹਾਂਜੀ, ਬਾਹਲਾ ਜੀ ਬਾਹਲਾ।
ਆਪਾਂ ਭੀਖੀ ਹਲਕਾ, ਭੀਖੀ ਕਸਬੇ ਦੇ ਵਿੱਚ ਖੜੇ ਆ, ਮਾਨਸਾ ਜਿਹੜਾ ਵਿਧਾਨ ਸਭਾ ਹਲਕਾ। ਹਾਂਜੀ, ਨਸ਼ਾ ਕਿਵੇਂ ਚੱਲ ਰਿਹਾ ਪਿੰਡਾਂ ਦੇ ਵਿੱਚ?
ਨਸ਼ਾ ਤਾਂ ਬਈ ਬਹੁਤ ਯਾਰ।
ਤੂੰ ਤਾਂ ਨਹੀਂ ਕਰਦਾ ਹੁੰਦਾ ਕੋਈ?
ਨਾ ਬਈ, ਆਪਾਂ ਤਾਂ ਕਦੇ ਨਸ਼ੇ ਨੂੰ ਟੱਚ ਨਹੀਂ ਕਰਿਆ ਹੈਗਾ।
ਅੱਛਾ, ਹਾਂਜੀ ਭੈਣ ਜੀ, ਤੁਸੀਂ ਵੀ ਪਿੰਡਾਂ ਤੋਂ ਆਉਂਦੇ ਹੋ, ਬੋਲੋ ਜ਼ਰੂਰ ਇਸ ਦੇ ਖਿਲਾਫ। ਜੇ ਬੋਲਾਂਗੇ ਤਾਂ ਹੀ ਕੁਝ ਨਾ ਕੁਝ ਬਣੂਗਾ। ਕੀ ਪਤਾ ਨਹੀਂ ਲੱਗ ਰਿਹਾ, ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ। ਕਿਹੜਾ ਪਿੰਡ ਆ ਤੁਹਾਡਾ? ਹਾਂਜੀ, ਹਰਿਆਣੇ 'ਚ ਤਾਂ ਫੁੱਲ ਆ, ਮੈਂ ਵੀ ਰਹਿ ਕੇ ਆਇਆ ਉਧਰ ਫਤਿਹਾਬਾਦ ਆ, ਹਰਿਆਣੇ 'ਚ ਤਾਂ ਫੁੱਲ ਆ। ਹਾਂਜੀ ਮਾਤਾ ਜੀ, ਬੋਲੋ ਜੀ, ਪਿੰਡਾਂ 'ਚ ਨਸ਼ਾ ਕਿੰਨਾ ਕੁ ਪੈ ਰਿਹਾ?
ਪਤਾ ਨਹੀਂ ਬਈ, ਸਾਡੇ ਕੋਈ ਨਸ਼ਾ ਕਰਦਾ ਨਹੀਂ ਸਾਨੂੰ।
ਹਾਂਜੀ ਵੀਰ ਜੀ, ਤੁਸੀਂ ਵੀ ਕੋਈ ਪ੍ਰਤੀਕਰਮ ਜਤਾਓ, ਪਿੰਡਾਂ 'ਚ ਨਸ਼ਾ ਜਾਂ ਸ਼ਹਿਰਾਂ 'ਚ ਕਿੰਨਾ ਫੁੱਲ ਸਰੇਆਮ ਚੱਲ ਰਿਹਾ ਨਾ ਚਿੱਟਾ? ਸਰਕਾਰ ਕਿਹੜੇ ਸ਼ਹਿਰਾਂ ਦੇ ਨਾਂ ਲੈ ਰਹੀ ਆ? ਜਿਹੜੇ ਪੰਜਾਬ ਦੇ ਵਿੱਚ ਜ਼ਿਆਦਾ ਅਸੀਂ ਸਵਿਟਜ਼ਰਲੈਂਡ ਦੇ ਵਿੱਚ ਰਹਿੰਦੇ ਹੋਵਾਂਗੇ, ਪੰਜਾਬ ਦੇ ਵਿੱਚ ਨਹੀਂ ਰਹਿੰਦੇ। ਜਿੱਥੇ ਭਗਵੰਤ ਮਾਨ ਹੋਰਾਂ ਦੀ ਸਰਕਾਰ ਆ, ਕਿਤੇ ਉਪਗ੍ਰਹਿ ਦੇ ਉੱਪਰ ਨਾ ਹੋਵੇ, ਕਿਤੇ ਚੰਦ ਤੇ ਤਾਂ ਨਹੀਂ ਸਰਕਾਰ ਬਣਾਈ ਬੈਠੇ, ਆਪਾਂ ਨੂੰ ਗੱਪ ਮਾਰ ਰਹੇ ਨੇ ਨਾ। ਸੋ ਵੀਰਾਂ ਤੋਂ ਹੋਰ ਤੋਂ ਵੀ ਆਪਾਂ ਕਮੈਂਟ ਲਵਾਂਗੇ ਕੋਈ। ਹਾਂਜੀ ਵੀਰ ਜੀ, ਪੰਜਾਬ ਦੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਨਸ਼ਾ ਕਿਵੇਂ ਚੱਲ ਰਿਹਾ? ਬੋਲੋ ਜੀ, ਬੋਲੋ ਕੁਝ ਇਸ ਵਿਸ਼ੇ ਤੇ।
ਸਾਰਾ ਕੁਝ ਹੀ ਪੰਜਾਬ ਦੇ ਆਪਣੇ
ਚੱਲੀ ਜਾਂਦਾ। ਇਹ ਉਹੀ ਪੰਜਾਬ ਆ ਨਾ ਜਿਹੜੇ ਦੇ ਵਿੱਚ ਭਗਵੰਤ ਮਾਨ ਹੋਰਾਂ ਦੀ ਸਰਕਾਰ ਆ।
ਕਹਿੰਦੇ ਤਾਂ ਹੀ ਨੇ ਜੀ।
ਹਾਂ ਹਾਂਜੀ ਵੀਰ ਜੀ, ਨਸ਼ੇ ਦਾ ਕੀ ਪ੍ਰਤੀਕਰਮ ਆ? ਤੁਸੀਂ ਵੀ ਸਰਦਾਰ ਹੋ, ਤੁਹਾਨੂੰ ਸੱਚ ਬੋਲਣਾ ਪਊਗਾ ਬਿਲਕੁਲ।
ਹਾਂ ਜੀ, ਚੱਲ ਰਿਹਾ ਨਸ਼ਾ
ਜੋਰਾਂ ਜੋਰਾਂ ਤੇ ਚੱਲ ਰਿਹਾ। ਖਾਲਸਾ ਜੀ, ਤੁਸੀਂ ਕਿੰਨਾ ਕੁ ਦੇਖ ਰਹੇ ਹੋ ਨਸ਼ਾ ਪੰਜਾਬ ਦੇ ਵਿੱਚ? ਬੋਲੋ
ਬਾਈ, ਤੁਹਾਨੂੰ ਵੀ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ ਹਨਾ।
ਨਾ। ਖਾਲਸਾ ਜੀ, ਤੁਸੀਂ ਹਾਈ ਲੈਵਲ ਤੇ ਬੋਲੋ ਵੀ ਹਾਂ ਹੈਗਾ।
ਹੈਗੇ ਮਹਾਰਾਜ,
ਫੁੱਲਾ ਨੌਜਵਾਨ ਦੜਾ ਦੜ ਮਰ ਰਹੇ ਨੇ ਨਾ ਨਸ਼ੇ ਨਾਲ।
ਜਮਾ ਜੀ, ਪਿੰਡਾਂ ਦੁਕਾਨਾਂ ਤੇ ਮਿਲੀ
ਤੁਸੀਂ ਵੀ ਖਾਲਸਾ ਜੀ ਕੋਈ ਪ੍ਰਤੀਕਰਮ ਦਿਓ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਜੀ, ਜਿਹੜਾ ਬੱਚੇ ਨੇ ਕਿਸੇ ਮਾਂ ਪਿਓ, ਮੈਂ ਪਿਓ ਆ ਬੱਚੇ ਦਾ, ਉਹਦਾ ਬੱਚਾ ਟਾਈਮ ਸਿਰ ਘਰੇ ਨਹੀਂ ਆਉਂਦਾ ਹੈਗਾ, ਉਹਨੂੰ ਪੁੱਛਣਾ ਚਾਹੀਦਾ ਤੂੰ ਕਿੱਥੇ ਸੀ, ਕਿੱਥੇ ਗਿਆ ਸੀ, ਕਿੱਥੇ ਨਾ ਗਿਆ ਸੀ।
ਹਾਂ ਹਾਂਜੀ, ਹਾਂਜੀ, ਹਾਂ, ਹਾਂ,
ਇਹਦੇ 'ਚ ਮਾਂ ਪਿਓ ਦੀ ਅਣਗਹਿਲੀ ਹੈ, ਹੈਗੀ ਨਹੀਂ ਹੈਗੀ?
ਬਿਲਕੁਲ, ਹਾਂਜੀ।
ਬੱਚੇ ਨੂੰ ਸਿੱਧੀ ਰਾਹ ਤੇ ਲਾਓ, ਚੰਗੀ ਨੂੰ ਮੱਤ ਦਵੋ, ਭਾਈ ਤੂੰ ਇੰਨੇ ਵਜੇ ਸਕੂਲ ਜਾਣਾ, ਇੰਨੇ ਵਜੇ ਨੂੰ ਘਰੇ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਮਾਂ ਪਿਓ ਵੀ ਪ੍ਰਤੀਕਰਮ ਨਹੀਂ ਜਤਾ ਰਹੇ।
ਬਿਲਕੁਲ ਹੈ।
ਹਾਂ,
ਜਦੋਂ ਜੇ ਪਿਓ ਗੌਰ ਕਰਦਾ ਤੇ ਮਾਂ ਉਹਦੀ ਮਦਦ ਕਰਦੀ ਹੈ।
ਹਾਂਜੀ,
ਠੀਕ ਹੈ ਨਾ? ਮਾਵਾਂ ਨੂੰ ਤਾਂ ਹੁੰਦਾ, ਜੇ ਪਤਾ ਲੱਗ ਜੇ ਪਿਓ ਨੂੰ ਵੀ ਇਹ ਨਸ਼ਾ ਕਰਦਾ, ਮਾਂ ਉਹਦੇ ਤੇ ਪਰਦੇ ਪਾਊਗੀ।
ਅਸੀਂ ਪੰਜਾਬ ਪੰਜਾਬੀਅਤ ਤੇ ਉਹਦੀ ਲੜਾਈ ਲੜ ਰਹੇ ਹਾਂ, ਤੁਸੀਂ ਸਾਡੇ ਨਾਲ ਸਹਿਮਤ ਹੋ?
ਸਹਿਮਤ ਹਾਂ ਜੀ, ਬਿਲਕੁਲ।
ਵੀ ਪੰਜਾਬ ਦੀ ਲੜਾਈ ਲੜ ਰਹੇ ਹੋ, ਆਉਣ ਵਾਲੇ ਸਮੇਂ 'ਚ ਨਸ਼ਾ ਮੁਕਤ ਕਰਾਂਗੇ, ਤੇ ਪਰ ਸਰਕਾਰ ਨਹੀਂ ਕਰ ਸਕਦੀ।
ਹਾਂ, ਗੱਲ ਇਦਾਂ ਵੀ ਹੈ ਨਾ ਜੀ, ਨਸ਼ਾ ਕੋਈ ਜਿਹੜਾ ਹੈ, ਕੋਈ ਹੁਣ ਠੇਕਾ ਖੁੱਲਿਆ ਹੋਇਆ, ਠੇਕੇ ਤੇ ਬੋਤਲ ਲੈਣ ਆਪਾਂ ਆਪ ਜਾਵਾਂਗੇ, ਉਹ ਤਾਂ ਨਹੀਂ ਆਪਣੇ ਕੋਲ ਆਉਂਦੇ।
ਹਾਂ, ਹਾਂਜੀ, ਬਿਲਕੁਲ ਜੀ, ਹਾਂ,
ਆਪਾਂ ਬੋਤਲ ਲੈਣੇ ਠੇਕੇ ਤੇ ਆਪਾਂ ਆਪ ਜਾਵਾਂਗੇ, ਉਹ ਤਾਂ ਨਹੀਂ ਆਪਣੇ ਕੋਲ ਆਉਂਦੇਗੇ।
ਬਿਲਕੁਲ। ਕਿਤੇ ਸਕੂਲਾਂ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਵੀ ਹੋ ਰਿਹਾ ਨਸ਼ਾ ਫੁੱਲਣ।
ਹੁਣ ਪਤਾ ਹੀ ਹਰੇਕ ਥਾਂ ਤੇ ਚੱਲ ਰਿਹਾ ਜੀ।
ਹਾਂ,
ਹਾਂ, ਇਹਦੇ ਵਿੱਚ ਮਾਂ ਪਿਓ ਦਾ ਕੰਟਰੋਲ ਬਹੁਤ ਜ਼ਿਆਦਾ ਹੋਣਾ ਚਾਹੀਦਾ ਜੀ।
ਹਾਂਜੀ ਵੀਰ ਜੀ, ਤੁਸੀਂ ਵੀ ਪਬਲਿਕ ਦੇ ਵਿੱਚ ਰਹਿੰਦੇ ਹੋ, ਨਸ਼ੇ ਤੇ ਕੀ ਪ੍ਰਤੀਕਰਮ ਆ ਪੰਜਾਬ ਦੇ ਵਿੱਚ?
ਨਸ਼ਾ ਤਾਂ ਵਿਕ ਰਿਹਾ ਜੀ ਸ਼ਰੇਆਮ।
ਫੁੱਲ ਵਿਕਦਾ? ਅੱਛਾ ਜੀ। ਹਾਂਜੀ, ਤੁਸੀਂ ਤਾਂ ਦੱਸਤਾ ਜੀ, ਆਪਣਾ ਕਮੈਂਟ ਦਿੱਤਾ ਸੀ। ਹਾਂਜੀ ਵੀਰ ਜੀ, ਤੁਸੀਂ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਹੋ, ਉਸ ਪੰਜਾਬ ਦੇ ਵਿੱਚ ਜਿੱਥੇ ਝਾੜੂ ਵਾਲਿਆਂ ਦੀ ਸਰਕਾਰ ਆ। ਮੈਂ ਗੱਲ ਸਰਕਾਰ ਦੀ ਨਹੀਂ ਕਰਦਾ ਹਨਾ, ਗੱਲ ਐਂ ਦੱਸੋ ਵੀ ਗਰਾਊਂਡ ਰਿਪੋਰਟ ਕੀ ਆ ਵੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਸ਼ਰੇਆਮ, ਨੌਜਵਾਨ ਮਰ ਰਹੇ ਨੇ ਨਸ਼ੇ ਦੇ ਨਾਲ। ਭੈਣ ਜੀ, ਤੁਸੀਂ ਵੀ ਦੱਸਣਾ ਚਾਹੋਗੇ ਕੁਝ?
ਬਰਨਾਲੇ ਵਾਲੇ, ਧਨੌਲੇ ਵਾਲੇ, ਬਰਨਾਲੇ ਵਾਲੇ ਵੀ ਗੱਲ ਆਏ ਆ ਵੀ ਸਾਲਾ ਨਸ਼ਾ ਥਾਂ ਥਾਂ ਤੇ ਵਿਕੀ ਜਾਂਦਾ ਨੇ।
ਸੋ ਆਪਾਂ ਵਿਧਾਨ ਸਭਾ ਹਲਕਾ ਮਾਨਸਾ, ਲੋਕ ਸਭਾ ਹਲਕਾ ਬਠਿੰਡਾ ਦੇ ਕਸਬਾ ਭੀਖੀ ਤੋਂ ਬੋਲ ਰਹੇ ਹਾਂ। ਇੱਥੇ ਨਸ਼ਾ ਫੁੱਲ ਵਿਕ ਰਿਹਾ, ਆਪਾਂ ਨੇ ਕਮੈਂਟ ਵੀ ਲਏ ਨੇ। ਸੋ ਆਪਾਂ ਹਰ ਪਿੰਡ ਦੀ ਰਿਪੋਰਟ ਦੇਵਾਂਗੇ ਤੁਹਾਨੂੰ। ਸੋ ਇਹ ਸਾਰਾ ਭੀਖੀ ਦਾ ਬੱਸ ਸਟੈਂਡ ਆ, ਜਿੱਥੋਂ ਅੱਜ ਆਪਾਂ ਇਹ ਰਿਪੋਰਟ ਤਿਆਰ ਕਰਾਂਗੇ। ਭੀਖੀ ਦਾ ਬੱਸ ਸਟੈਂਡ ਆ ਇਹ। ਸੋ ਪੰਜਾਬ ਸਰਕਾਰ ਨੇ ਜਿਹੜੇ ਚੈਨਲਾਂ ਦੇ ਉੱਪਰ, ਸਕਰੀਨਾਂ ਦੇ ਉੱਪਰ ਦੱਸ ਰਹੀ ਆ, ਉਹ ਸਾਰੇ ਝੂਠੇ ਦਾਅਵੇ ਨੇ। ਉਹਨਾਂ ਵੱਲੋਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਬਹੁਤ ਗਲਤ ਲੈਵਲ ਤੇ ਕੰਮ ਕੀਤੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।